ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਝੋਨੇ ਦਾ ਝਾੜ ਕਿਵੇਂ ਵੱਧ ਤੋਂ ਵੱਧ ਕੱਢਣਾ ਹੈ, ਪਹਿਲਾਂ ਇਹ ਪ੍ਰਚਾਰਕ ਦੀ ਵੀਡੀਓ ਦੇਖਿਓ ਜੇ। ਇਹ ਸਾਰੇ ਨੁਕਤੇ ਦੱਸ ਰਿਹਾ ਕਿ ਕਿਵੇਂ ਝੋਨੇ ਦਾ ਝਾੜ ਜ਼ਿਆਦਾ ਕੱਢਣਾ ਹੈ। ਫਿਰ ਇਸ ਤੇ ਗੱਲਬਾਤ ਕਰਾਂਗੇ।
ਹੁਣ ਕਿ ਝੋਨੇ ਦਾ ਝਾੜ ਬਹੁਤ ਘੱਟ ਨਿਕਲ ਰਿਹਾ। ਝੋਨੇ ਦਾ ਝਾੜ ਕਿਸ ਤਰ੍ਹਾਂ ਨਿਕਲੇ? ਝੋਨਾ ਅਸੀਂ ਲਵਾਉਂਦੇ ਆ ਭਈਆਂ ਦੇ ਕੋਲੋਂ। ਭਈਏ ਹੱਥ ਦੇ ਵਿੱਚ ਉਸੇ ਹੱਥ ਦੇ ਨਾਲ ਸਿਗਰਟ ਫੂਕਦੇ ਨੇ, ਉਸੇ ਹੱਥ ਦੇ ਨਾਲ ਝੋਨਾ ਧਰਤੀ ਦੇ ਵਿੱਚ ਗੱਡਦੇ ਨੇ, ਲਾਉਂਦੇ ਨੇ, ਉਸੇ ਮੂੰਹ ਦੇ ਨਾਲ ਉਹ ਬੀੜੀ ਤਮਾਕੂ ਪੀਂਦੇ ਨੇ ਤੇ ਉਹੀ ਬੀੜੀ ਤਮਾਕੂ ਵਾਲਾ ਥੁੱਕ ਉਹ ਝੋਨੇ ਉਸ ਪਵਿੱਤਰ ਪਾਣੀ ਦੇ ਵਿੱਚ ਸੁੱਟਦੇ ਨੇ।
ਹਾਂਜੀ, ਇਹ ਪ੍ਰਚਾਰਕ ਪਤਾ ਨਹੀਂ ਕਿਹੜੇ ਕਾਲਜ ਵਿੱਚੋਂ ਪੜ੍ਹਾਈ ਕਰਕੇ ਆਇਆ ਹੈ। ਇਹ ਕਹਿ ਰਿਹਾ ਕਿਸਾਨਾਂ ਨੂੰ ਕਿ ਜਿਹੜੇ ਭਈਏ ਨੇ ਉਹ ਜਰਦਾ ਖਾਂਦੇ ਨੇ ਤੇ ਬੀੜੀਆਂ ਪੀਂਦੇ ਨੇ, ਉਹਦੇ ਕੋਲੋਂ ਤੁਸੀਂ ਝੋਨਾ ਲਵਾਉਂਦੇ ਹੋ ਤੇ ਤਾਂ ਹੀ ਝਾੜ ਘੱਟ ਨਿਕਲਦਾ। ਹੁਣ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਪ੍ਰਚਾਰਕ ਹੈ, ਇਹਦਾ ਫੋਨ ਨੰਬਰ ਲੈ ਕੇ ਇਸ ਨੂੰ ਜ਼ਰੂਰ ਫੋਨ ਕਰੋ, ਕਿਉਂਕਿ ਇਹਨਾਂ ਨੇ ਸਾਰੇ ਪ੍ਰਚਾਰਕ ਇਕੱਠੇ ਕਰਕੇ ਇੱਕ ਟੀਮ ਬਣਾ ਲਈ ਹੈ ਕਿਸਾਨਾਂ ਦਾ ਝੋਨਾ ਲਾਉਣ ਵਾਸਤੇ, ਕਿਉਂਕਿ ਇਹਨਾਂ ਅੰਮ੍ਰਿਤ ਛਕਿਆ, ਫਿਰ ਇਹਨਾਂ ਤੋਂ ਵਧੀਆ ਤੇ ਝੋਨਾ ਕੋਈ ਲਾ ਨਹੀਂ ਸਕਦਾ। ਫਿਰ ਜਦੋਂ ਇਹ ਝੋਨਾ ਲਾਉਣਗੇ, ਕਿਉਂਕਿ ਇਹ ਕਿਹੜਾ ਨਸ਼ਾ ਕਰਦੇ ਨੇ, ਜਦੋਂ ਇਹ ਝੋਨਾ ਲਾਉਣਗੇ ਫਿਰ ਵੇਖਿਓ ਝਾੜ ਕਿੱਦਾਂ ਨਿਕਲਦਾ। ਹੁਣ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਨਾਲ ਮਿਲਾਪ ਕਰਕੇ, ਇਹਨਾਂ ਆਪਣੀ ਟੀਮ ਬਣਾ ਲਈ ਹੈ, ਇਹ ਸਾਰੇ ਕਿਸਾਨਾਂ ਦਾ ਝੋਨਾ ਲਾਉਣਗੇ। ਇਸ ਪ੍ਰਚਾਰਕ ਨੂੰ ਜੇ ਕੋਈ ਪੁੱਛਣ ਵਾਲਾ ਹੋਵੇ ਤਾਂ ਇਹਨੂੰ ਪੁੱਛੇ, ਭਾਈ ਜਿਹੜੀ ਆਪਾਂ ਚੀਜ਼ਾਂ ਮਾਰਕੀਟ ਚੋਂ ਲਿਆ ਕੇ ਖਾਂਦੇ ਹਾਂ ਘਰ ਵਾਸਤੇ, ਉਹ ਸਾਰੀਆਂ ਜਿਹੜੀਆਂ ਆਪਾਂ ਦੁਕਾਨਾਂ ਤੋਂ ਲੈ ਕੇ ਆਉਂਦੇ ਹਾਂ ਚੀਜ਼ਾਂ ਜਾਂ ਕਿਸੇ ਫੈਕਟਰੀ ਵਿੱਚ ਬਣਦੀਆਂ, ਉੱਥੇ ਕੋਈ ਅੰਮ੍ਰਿਤਧਾਰੀ ਨਹੀਂ ਲੱਗਾ ਹੋਇਆ। ਉੱਥੇ ਸਾਰੇ ਲੇਬਰ ਲੱਗੀ ਹੈ, ਭਈਏ ਲੱਗੇ ਨੇ ਜਾਂ ਹੋਰ ਲੇਬਰ ਲੱਗੀ ਹੈ, ਉਹ ਬੀੜੀਆਂ ਵੀ ਪੀਂਦੇ ਨੇ, ਜਰਦਾ ਵੀ ਖਾਂਦੇ ਨੇ। ਤੇ ਜਿਹੜੇ ਆਪਾਂ ਆਟਾ ਪਿਸਾ ਕੇ ਲਿਆਉਂਦੇ ਹਾਂ ਚੱਕੀ ਤੋਂ, ਤੇ ਉੱਥੇ ਵੀ ਜਿਹੜੇ ਆਟਾ ਪੀਸਣ ਵਾਲੇ ਹੁੰਦੇ ਨੇ, ਕਈ ਵਾਰ ਉਹ ਵੀ ਬੀੜੀ ਵੀ ਪੀਂਦੇ ਨੇ ਤੇ ਜਰਦਾ ਵੀ ਖਾਂਦੇ ਨੇ। ਕੀ ਗਰੰਟੀ ਹੈ ਜਿਹੜਾ ਅਸੀਂ ਕਿਸੇ ਦੁਕਾਨ ਤੋਂ ਸਮਾਨ ਲੈ ਕੇ ਆਉਂਦੇ ਹਾਂ ਤੇ ਉਹ ਸਮਾਨ ਕਿਸੇ ਬੀੜੀ ਪੀਣ ਵਾਲੇ ਨੇ ਪੈਕ ਕੀਤਾ ਹੋਵੇ, ਕਿਸੇ ਜਰਦਾ ਖਾਣ ਵਾਲੇ ਨੇ ਪੈਕ ਕੀਤਾ ਹੋਵੇ? ਆਪਾਂ ਪਾਣੀ ਦੀਆਂ ਬੋਤਲਾਂ ਕਈ ਵਾਰ ਲੈ ਲੈਂਦੇ ਹਾਂ ਪੀਣ ਵਾਸਤੇ ਮਾਰਕੀਟ ਵਿੱਚੋਂ, ਤੇ ਕੀ ਗਰੰਟੀ ਹੈ ਉਹ ਪਾਣੀ ਕਿਸੇ ਅੰਮ੍ਰਿਤਧਾਰੀ ਨੇ ਪੈਕ ਕੀਤੀ ਹੈ? ਨਹੀਂ, ਉਹ ਜਿਹੜਾ ਪਾਣੀ ਫੈਕਟਰੀਆਂ ਚੋਂ ਪੈਕ ਹੁੰਦਾ ਹੈ, ਜਿਹੜਾ ਆਪਾਂ ਕੋਕਾ ਕੋਲਾ ਪੀਂਦੇ ਹਾਂ, ਲਿਮਕਾ ਪੀਂਦੇ ਹਾਂ, ਇਹ ਸਾਰੇ ਜਿਹੜੇ ਫੈਕਟਰੀਆਂ ਚੋਂ ਆਉਂਦੇ ਨੇ ਪੈਕ ਹੋ ਕੇ, ਉੱਥੇ ਕੋਈ ਅੰਮ੍ਰਿਤਧਾਰੀ ਨਹੀਂ ਲੱਗਾ। ਉਹ ਲੇਬਰ ਜਿਹੜੀ ਜਰਦਾ ਵੀ ਖਾਂਦੀ ਹੈ ਤੇ ਬੀੜੀਆਂ ਵੀ ਪੀਂਦੀ ਹੈ। ਇਸ ਕਰਕੇ ਮਾਰਕੀਟ ਵਿੱਚ ਕੋਈ ਗਰੰਟੀ ਨਹੀਂ ਹੈ ਕਿ ਇਸ ਚੀਜ਼ ਜਿਹੜੀ ਪੈਕ ਹੋ ਕੇ ਆਈ ਹੈ ਸਾਡੇ ਤੱਕ, ਆਪਾਂ ਬਾਜ਼ਾਰ ਵਿੱਚੋਂ ਕੋਈ ਲੈ ਕੇ ਆ ਰਹੇ ਹਾਂ, ਉਹ ਕਿਸੇ ਅੰਮ੍ਰਿਤਧਾਰੀ ਨੇ ਪੈਕ ਕੀਤਾ ਹੈ। ਨਹੀਂ, ਇਹ ਜਬਲੀਆਂ ਮਾਰਦਾ ਪਿਆ ਇਹ ਜਿਹੜਾ ਪ੍ਰਚਾਰਕ ਹੈ, ਕਿਉਂਕਿ ਇਹਦਾ ਦਿਮਾਗੀ ਪੱਧਰ ਥੋੜ੍ਹਾ ਘੱਟ ਹੈ ਅਤੇ ਇਹਨੂੰ ਆਪਣਾ ਜਿਹੜਾ ਥੋੜ੍ਹਾ ਦਿਮਾਗ ਹੈ ਨਾ, ਉਹ ਸਹੀ ਕਰਨਾ ਚਾਹੀਦਾ। ਅਤੇ ਹੁਣ ਇਹਨਾਂ ਟੀਮ ਬਣਾ ਲਈ ਹੈ ਅਤੇ ਇਹਨਾਂ ਹੁਣ ਸਾਰੇ ਕਿਸਾਨਾਂ ਦਾ ਝੋਨਾ ਲਾਇਆ ਕਰਨਾ। ਅਤੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਇਹਨਾਂ ਤੋਂ ਝੋਨਾ ਲਵਾਓ ਅਤੇ ਵੱਧ ਤੋਂ ਵੱਧ ਝਾੜ ਆਪਣੀ ਫਸਲ ਦਾ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।